ਬੜਾ ਵੱਡਾ ਮਾਨ ਸਨਮਾਨ ਹੋਣਾ ਹੈ। ਰੁਪਿੰਦਰ ਜਲਾਲ ਜੀ ਆਉਣਗੇ। ਸਾਰਿਆਂ ਦੀਆਂ ਨਿਗਾਹਾਂ ਜਿਹੜੀਆਂ ਉਨਾਹਠ ਗਿਆਰਾਂ ਤੇ ਗਈਆਂ।
ਬਹੁਤ ਸਤਿਕਾਰ, ਵੱਡੇ ਪੱਧਰ ਦਾ ਮਾਣ, ਸਰਦਾਰ ਨਛੱਤਰ ਸਿੰਘ ਦੇ ਪੁੱਤਰ ਦਾ ਮਾਣ ਸਨਮਾਨ ਜਿਹੜਾ ਹੈ ਉਹ ਖੇਡ ਮੈਦਾਨ ਦੇ ਵਿੱਚ ਹੋਣ ਜਾ ਰਿਹਾ ਹੈ। ਮਾਂ ਕੁਲਦੀਪ ਕੌਰ ਦੇ ਪੁੱਤਰ ਦਾ ਸਨਮਾਨ ਜਿਹੜਾ ਖੇਡ ਮੈਦਾਨ ਦੇ ਵਿੱਚ ਹੋਣ ਜਾ ਰਿਹਾ ਹੈ ਉਨਾਹਠ ਗਿਆਰਾਂ ਟਰੈਕਟਰ ਦੇ ਨਾਲ। ਬਾਪੂ ਰਵੀ ਸ਼ੇਰ ਸਿੰਘ ਵੀ ਆ ਜੇ, ਬਾਪੂ ਆ ਜਾਓ ਇੰਸਪੈਕਟਰ ਸਾਹਿਬ, ਕਰੀਏ ਮੁੰਡੇ ਦਾ ਮਾਣ ਤਾਣ ਆਪਾਂ ਅੱਜ ਸੁਰ ਸਿੰਘ ਪਿੰਡ ਦੇ ਵਿੱਚ। ਆ ਜਾ ਵੀ। ਥੋੜਾ ਜਿਹਾ ਮੱਖੀ ਭਲਵਾਨ ਵੀ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਗੱਲ। ਆਓ ਜੀ, ਸਤਿਕਾਰ ਸਤਿਕਾਰ, ਬਹੁਤ ਬਹੁਤ ਧੰਨਵਾਦ ਹੈ। ਇਹ ਮਾਨ ਸਨਮਾਨ ਸਰਦਾਰ ਨਛੱਤਰ ਸਿੰਘ ਦੇ ਪੁੱਤਰ ਦਾ, ਸਵਰਗਵਾਸੀ ਮਾਂ ਕੁਲਦੀਪ ਕੌਰ ਦੇ ਪੁੱਤਰ ਦਾ, ਨਿਰਭੈ ਦੇ ਵੀਰ ਦਾ, ਜੱਗੇ ਦੇ ਵੀਰ ਦਾ ਹੋਣ ਜਾ ਰਿਹਾ ਹੈ। ਅਮਰੀਕ, ਮੈਨੂੰ ਅੱਜ ਜੰਡਿਆਲਾ ਮੰਜਕੀ ਯਾਦ ਆਈ ਜਾਂਦਾ ਹੈ, ਜਦੋਂ ਤੇਰਾ ਜੰਡਿਆਲੇ ਦੇ ਵਿੱਚ ਗੱਡੀ ਦੇ ਨਾਲ ਮਾਣ ਕੀਤਾ ਤੇ ਮੈਂ ਮਾਂ ਨੂੰ ਪੁੱਛਿਆ, ਮੈਂ ਕਿਹਾ ਵੀ ਮਾਤਾ ਤੈਨੂੰ ਅਮਰੀਕ ਦੀ ਗੱਲ ਕਿਹੜੀ ਵਧੀਆ ਲੱਗਦੀ ਹੈ? ਕਹਿੰਦੀ ਮੈਨੂੰ ਅਮਰੀਕ ਦੀ ਕਮੈਂਟਰੀ ਵਧੀਆ ਲੱਗਦੀ ਹੈ। ਅੱਜ ਮਾਂ ਤੇ ਇਸ ਦੁਨੀਆ ਦੇ ਵਿੱਚ ਨਹੀਂ ਹੈ, ਪਰ ਉਸ ਅਮਰੀਕ ਨੂੰ ਮੇਰੇ ਮਿੱਤਰੋ ਕਹਿੰਦੇ ਇਹ ਦੁਨੀਆ ਦਿਖਾਉਣ ਵਾਲੀ ਜਿਹੜੀ ਮਾਂ ਤੇ ਬੇਸ਼ੱਕ ਇਸ ਦੁਨੀਆ ਤੇ ਨਹੀਂ ਹੈ, ਪਰ ਅੱਜ ਉਹਦੇ ਪੁੱਤਰ ਦਾ ਸਨਮਾਨ ਜਿਹੜਾ ਹੈ ਉਹ ਬਹੁਤ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਹੈ। ਇਹ ਮਾਨ ਸਨਮਾਨ ਮਨੂ ਕਲੇਰ, ਸੁਰਿੰਦਰ ਖਹਿਰਾ, ਪ੍ਰਭ ਰੰਧਾਵਾ, ਰਮਨ ਕੁਤਬਾ ਬਾਹਮਣੀਆਂ, ਮਨੂ ਹੰਸਰਾ ਤੇ ਨਾਲ ਕਹਿੰਦੇ ਗਿੰਦੀ ਹੰਸਰਾ, ਕਮਾਲਪੁਰਾ ਪਿੰਡ ਹੈ। ਇਹਨਾਂ ਸਾਰੇ ਭਰਾਵਾਂ ਨੇ ਆਖਿਆ ਵੀ ਆਪਾਂ ਅਮਰੀਕ ਦਾ ਉਨਾਹਠ ਗਿਆਰਾਂ ਟਰੈਕਟਰ ਦੇ ਨਾਲ ਮਾਣ ਸਨਮਾਨ ਕਰਾਂਗੇ। ਮਾਝੇ ਵਾਲਿਓ ਦੱਸਿਓ ਫਿਰ ਅਮਰੀਕ ਨੂੰ ਕਿੰਨਾ ਕੁ ਪਿਆਰ ਕਰਦੇ ਹੋ ਕਬੱਡੀ ਵਾਲਿਓ। ਅਮਰੀਕ ਮੁਬਾਰਕਬਾਦ ਹੈ, ਸੱਚੇ ਪਾਤਸ਼ਾਹ ਤੈਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ। ਲੈ ਵੀ ਪੂਰੀ ਤੈਨੂੰ ਵੀ ਨਾਲ ਦੀ ਨਾਲ ਨੌਜਵਾਨਾਂ ਨਿਰਭੈ, ਤੂੰ ਵੀ ਥੋੜਾ ਅੱਗੇ ਹੋ ਸੋਹਣਿਆ ਵੀਰ ਹੈ। ਆ ਬੜਾ ਚੋਟੀ ਦਾ ਖਿਡਾਰੀ ਰਿਹਾ, ਇਹ ਇਹਦਾ ਵੀਰ ਹੈ ਮੇਰੇ ਵੀਰੋ। ਔਰ ਇਹ ਮੇਰੇ ਵੀਰੋ ਮਾਨ ਸਨਮਾਨ ਕਿ ਯਾਰੋ ਵੱਖਰੀ ਬਣਾਉਣੀ ਪਹਿਚਾਣ ਜੱਗ ਤੇ ਨਹੀਂ ਇੰਨੀ ਸੌਖੀ ਖੇਡ ਮਿੱਤਰੋ, ਇਹ ਪਹਿਚਾਣ ਬਣਾਉਣੀ ਔਖੀ ਹੈ ਔਰ ਅਮਰੀਕ ਨੇ ਇੱਕ ਵੱਖਰੀ ਪਹਿਚਾਣ ਬਣਾਈ ਹੈ। ਬੇਸ਼ੱਕ ਮੇਰੇ ਵੀਰੋ ਜਿਹੜੀਆਂ ਦੋਨੋਂ ਲੱਤਾਂ ਕੰਮ ਨਹੀਂ ਸੀ ਕਰਦੀਆਂ, ਪਰ ਅਮਰੀਕ ਨੇ ਇੰਨੀ ਕੁ ਮਿਹਨਤ ਕੀਤੀ, ਇੰਨੀ ਕੁ ਮਿਹਨਤ ਕੀਤੀ, ਅੱਜ ਅਮਰੀਕ ਦੁਨੀਆ ਤੋਂ ਵੱਖਰਾ ਖੜਾ ਹੈ। ਇਹ ਮਿਹਰ ਹੈ ਸੱਚੇ ਪਾਤਸ਼ਾਹ ਦੀ। ਅਮਰੀਕ ਸਿਆਂ, ਸਾਡੀਆਂ ਦੁਆਵਾਂ ਨੇ ਤੇਰੇ ਲਈ। ਆਓ ਇੱਕ ਜੈਕਾਰਾ ਲਾਈਏ ਇਸ ਨੌਜਵਾਨ ਦੀ ਚੜ੍ਹਦੀ ਕਲਾ ਲਈ, ਬੋਲੇ ਸੋ ਨਿਹਾਲ। ਮੱਖਣਾ ਮਾਝੇ ਨੇ ਜਿਵੇਂ ਕਹਿੰਦੇ ਹੁੰਦੇ ਆ ਵੀ ਅਮਰੀਕ ਨੂੰ ਅੱਜ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਜਿਹੜੀਆਂ ਸੈਰਾਂ ਕਰਵਾ ਦਿੱਤੀਆਂ। ਸੋ ਧੰਨਵਾਦ ਹੈ ਉਹਨਾਂ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਇਹ ਸੋਚ ਸੋਚੀ। ਅੱਜ ਅਮਰੀਕ ਦਾ ਮਾਣ ਸਨਮਾਨ ਵੱਡੇ ਪੱਧਰ ਤੇ ਮੇਰੇ ਵੀਰੋ ਉਨਾਹਠ ਗਿਆਰਾਂ ਟਰੈਕਟਰ ਦੇ ਨਾਲ। ਇਹ ਚਾਬੀਆਂ ਸਾਡੇ ਸਰਪੰਚ ਸਾਹਿਬ ਬਾਬਾ ਜੀ ਇੱਧਰ।